ਸ਼ੁਇਕਾਲ ਜੀ ਸਕਾਈ ਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ ਮੈਂ ਹਾਂ ਤੁਹਾਡੇ ਨਾਲ ਨidhi Verma SGPC ਪ੍ਰਧਾਨ ਦੇ ਵੱਲੋਂ ਨਵੇਂ ਨਿਰਦੇਸ਼ ਦਿੱਤੇ ਗਏ ਨੇ ਦੱਸਦੀ ਏ ਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿਖੇ ਜਿੰਨੇ ਵੀ ਸੇਵਾਦਾਰ ਨੇ ਓਹੋ ਹੁਣ ਡਰੈਸ ਕੋਡ ਦੇ ਵਿੱਚ ਨਜ਼ਰ ਆਣਗੇ ਹੁਣ ਸਾਰਿਆਂ ਦੇ ਲਈ ਹੁਣ ਡਰੈਸ ਕੋਡ ਕਰ ਦਿੱਤਾ ਗਿਆ ਡਰੈਸ ਕੋਡ ਵੱਖਰਾ ਬਣਾ ਦਿੱਤਾ ਗਿਆ ਤੇ ਨਾਲ ਹੀ ਨਾਲ ਦਫਤਰ ਦੇ ਵਿੱਚ ਬੈਠਾ ਬੈਠੇ ਜਿੰਨੇ ਵੀ ਸਟਾਫ ਨੇ ਉਹ ਵੀ ਹੁਣ ਡਰੈਸ ਕੋਡ ਦੇ ਵਿੱਚ ਹੀ ਤੁਹਾਨੂੰ ਨਜ਼ਰ ਆਣਗੇ ਦੱਸਦੀ ਇਹ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿਖੇ ਜਿੰਨੇ ਵੀ ਸੇਵਾਦਾਰ ਨੇ ਉਹ ਤੁਹਾਨੂੰ ਡਰੈਸ ਕੋਡ ਦੇ ਵਿੱਚ ਵੀ ਨਜ਼ਰ ਆਣਗੇ ਦੱਸਦੀਏ ਅ ਨੀਲੇ ਰੰਗ ਦਾ ਚੋਲਾ ਪੀਲੇ ਰੰਗ ਦੀ ਪੱਗ ਜਿਹੜੀ ਹੈ ਹੁਣ ਡਰੈਸ ਕੋਡ ਦੇ ਵਿੱਚ ਰੱਖੀ ਗਈ ਹੈ ਤੇ ਨਾਲ ਹੀ ਨਾਲ ਜਿਹੜਾ ਇੱਕ ਸਟਾਫ ਕਾਰਡ ਹੁੰਦਾ ਉਹ ਵੀ ਸਾਰਿਆਂ ਨੂੰ ਦਿੱਤਾ ਜਾਏਗਾ ਸੇਵਾਦਾਰਾਂ ਲਈ ਇਹ ਸਾਰਾ ਕੁਝ ਲਾਜ਼ਮੀ ਹੋਵੇਗਾ ਸੇਵਾਦਾਰਾਂ ਦੇ ਲਈ شناختੀ ਕਾਰਡ ਵੀ ਲਾਜ਼ਮੀ ਕਰ ਦਿੱਤਾ ਗਿਆ ਦਫਤਰੀ ਸਟਾਫ ਨੂੰ ਵੀ ਇਹ ਡ्रेस ਕੋਡ ਲਾਜ਼ਮੀ ਕਰ ਦਿੱਤਾ ਗਿਆ ਐ ਜੀਬੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਸਤਖੰ\\ ਸ਼੍ਰੀ ਹਰਮੰਦਰ ਸਾਹਿਬ ਦੇ ਜਿੰਨੇ ਵੀ ਸੇਵਾਦਾਰ ਨੇ ਜਿੰਨੇ ਵੀ ਦਫ਼ਤਰ ਦੇ ਹੋਰ ਸਟਾਫ ਨੇ ਉਹ ਸਾਰੇ ਹੀ ਡਰੈਸ ਕੋਡ ਦੇ ਵਿੱਚ ਉਹ ਨਜ਼ਰ ਆਣਗੇ ਜਿਸ ਦੇ ਵਿੱਚ ਨੀਲੇ ਰੰਗ ਦਾ ਚੋਲਾ ਪੀਲੇ ਰੰਗ ਦੀ ਪਗ ਅਤੇ ਨਾਣੀ ਨਾਲ ਸੇਵਾਦਾਰਾਂ ਦਾ ਸ਼ਨਾਖਤੀ ਕਾਰਡ ਜਿਹੜਾ ਹੈ ਹਰ ਇੱਕ ਦੇ ਗਲੇ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਵੇਗਾ ਤਾਂ ਇਸ ਨੂੰ ਲੈ ਕੇ ਜੋ ਗੱਲਬਾਤ ਦੱਸੀ ਗਈ ਹੈ ਗੱਲਬਾਤ ਸਾਹਮਣੇ ਆਈ ਹੈ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਜੋ ਸੇਵਾਦਾਰਾਂ ਨੂੰ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖੇ ਗਰਮੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦਾ ਬਹੁਤ ਜ਼ਿਆਦਾ ਹੋ ਗਈ ਆ ਹੁਣ ਲਗਭਗ 9 ਫਰਵਰੀ ਤੋਂ ਸੰਗਤ ਦੀ ਜਿਹੜੀ ਆਮਦਾ ਬਹੁਤ ਜ਼ਿਆਦਾ ਹੈ ਸੋ ਇਹ ਸੰਗਤ ਦੀ ਵੱਧ ਆਮਦ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਮੁਤਾਬਕ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਜਿੰਨੇ ਵੀ ਸਾਡੇ ਸਮੂਹ ਸਟਾਫ ਸੇਵਾਦਾਰ ਮੁਲਾਜ਼ਮ ਡਿਊਟੀ ਨਿਭਾ ਰਹੇ ਨੇ ਉਹਨਾਂ ਸਾਰਿਆਂ ਲਈ ਆਪਣੇ ਸਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ ਕੱਲ ਹੀ ਅਸੀਂ ਮਲਾਜਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਵੀ ਆਪਣੀ ਡਿਊਟੀ ਦੌਰਾਨ ਸਾਰੇ ਮਲਾਜਮਾਂ ਨੇ ਆਪਣੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਰੈੱਸ ਮਿਲਦੀ ਆ ਉਹ ਡਰੈੱਸ ਪੈਣ ਕੇ ਆਪਣੇ ਆਪਣੇ ਸਨਾਖਤੀ ਕਾਰਡ ਪੈਣ ਕੇ ਡਿਊਟੀ ਕਰਨੀ ਆ ਸੋ ਉਹ ਹਦਾਇਤਾਂ ਮੁਤਾਬਕ ਜਿਹੜੇ ਸਟਾਫ ਆ ਸਾਰਾ ਉਹ ਆਪਣੀ ਡਿਊਟੀ ਦੇ ਰਿਹਾ ਵੈਗੁੱਡ ਜੀ ਦਾ ਖਾਲਸਾ ਵੈਗੁੱਡ ਜੀ ਪਹਿਰਾਵੇ ਦੇ ਵਿੱਚ ਕੀ ਕੁੱਤਾ ਵੀ ਜਮਾਇਆ ਪਜਾਮੇ ਪਹਿਰਾਵੇ ਦੇ ਵਿੱਚ ਜਿਹੜੇ ਵੱਖ-ਵੱਖ ਆ ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਤੇ ਦਫਤਰੀ ਸਟਾਫ ਲਈ ਵੱਖਰਾ ਆ ਤੇ ਹਰੇਕ ਸਟਾਫ ਦਾ ਵੱਖਰਾ-ਵੱਖਰਾ ਕੋਡ ਆ ਜਿਵੇਂ ਕਿ ਕਲਰਕਾਂ ਲਈ ਵੱਖਰਾ ਕੋਡ ਰੱਖਿਆ ਗਿਆ ਦਰਬਾਰ ਸਾਹਿਬ ਚ ਜਿਹੜੇ ਸਾਡੇ ਪ੍ਰਕਰਮਾਂ ਚ ਡਿਊਟੀ ਨਿਭਾ ਰਹੇ ਨੇ ਉਹਨਾਂ ਨੂੰ ਨੀਲੇ ਚੋਲੇ ਪਜਾਮੇ ਜਿਹੜੀ ਕੇਸਰੀ ਦਸਤਾਰ ਸਜਾ ਕੇ ਜ਼ਰੂਰੀ ਆ ਤੇ ਕਿਉਂਕਿ ਉਥੋਂ ਉਹਨਾਂ ਦੀ ਡਰੈਸ ਤੋਂ ਇਹ ਪਤਾ ਲੱਗਣਾ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਸਟਾਫ ਆ ਇਹ ਉਹਨਾਂ ਸੇਵਾ ਕਰ ਰਹੇ ਨੇ